ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜੋ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਫਰਮਾਨ ਦਿੱਤਾ ਹੈ ਸਾਨੂੰ, ਅਸੀਂ ਕਿੰਨਾ ਕੁ ਅਟੱਲ ਚੱਲਦੇ ਪਏ ਹਾਂ ਇਸ ਚੀਜ਼ 'ਤੇ। ਗੁਰੂ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਜੀ ਨੂੰ ਕੌਣ ਮੰਨਦਾ ਪਿਆ ਅੱਜ ਕੱਲ੍ਹ ਦੇ ਸਮੇਂ 'ਤੇ? ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ 'ਚ ਜ਼ਰੂਰ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਵਾਪਸ ਆ ਜਾਂਦੇ ਹਾਂ। ਆਉਣ ਤੋਂ ਬਾਅਦ ਸਾਰੀ ਦਿਨ ਦਾ ਸਾਡਾ ਇੱਕ ਮਾਹੌਲ ਬਣ ਚੁੱਕਿਆ ਹੈ ਕਿ ਅਸੀਂ ਦੇਹਧਾਰੀਆਂ ਕੋਲ ਜਾਣਾ ਹੀ ਜਾਣਾ। ਅਸੀਂ ਆਪਣੇ ਹੀ ਧਰਮ ਨੂੰ ਕਈ ਹੋਰ ਆਧਾਰ 'ਤੇ ਵੇਖੀਏ, ਜੇ ਆਪਣੀਆਂ ਜਾਤਾਂ ਦੇ ਅਨੁਸਾਰ, ਆਪਣੀਆਂ ਕਈ ਇਹੋ ਜਿਹੀਆਂ ਕਾਸਟਾਂ ਦੇ ਅਨੁਸਾਰ ਗੁਰਦੁਆਰੇ ਉਸਾਰ ਲਏ ਨੇ। ਇੱਕ ਪਿੰਡ ਵਿੱਚ ਚਾਰ ਚਾਰ ਗੁਰਦੁਆਰਾ ਸਾਹਿਬ ਨੇ। ਕੀ ਇਹ ਸਾਡੇ ਲਈ ਬਹੁਤ ਸਹੀ ਹੈ? ਜਦ ਕਿ ਗੁਰੂ ਨਾਨਕ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਇੱਕੋ ਹੀ ਗੱਲ ਕਹੀ ਸੀ, ਇੱਕ ਓੰਕਾਰ। ਅਤੇ ਗੁਰੂ ਸਾਹਿਬ ਨੇ ਇੱਕ ਹੋਣ ਹੋਣ ਦਾ ਕਿਹਾ ਸੀਗਾ, ਇੱਕ ਓੰਕਾਰ, ਵੀ ਇੱਕੋ ਹੀ ਅਕਾਲ ਪੁਰਖ ਹੈ, ਉਸ ਨੂੰ ਹੀ ਮੰਨੋ। ਅਤੇ ਅਸੀਂ ਅੱਜ ਕਿਹੜਿਆਂ ਰਾਹਾਂ 'ਤੇ ਤੁਰੇ ਹੋਏ ਹਾਂ? ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਹੀ ਗੱਲ ਕਹੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨੋ, ਹੋਰ ਕੋਈ ਗੁਰੂ ਨਹੀਂ। ਕਿਉਂਕਿ ਦਸ ਗੁਰੂ ਸਾਹਿਬਾਨ ਹੋਏ ਨੇ, ਦਸਾਂ ਗੁਰੂ ਸਾਹਿਬਾਨ ਨੇ ਸਾਨੂੰ ਇੱਕੋ ਹੀ ਰਾਹ 'ਤੇ ਚੱਲਣ ਲਈ ਕਿਹਾ। ਅਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤੱਕ ਗੱਦੀ ਬਖਸ਼ਿਸ਼ ਕੀਤੀ, ਉਸ ਸਮੇਂ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਇਹੀ ਕਹਿਣਾ ਸੀ ਕਿ ਗੁਰੂ ਮਾਨਿਓ ਗ੍ਰੰਥ, ਵੀ ਹੁਣ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਗੁਰੂ ਮੰਨਣਾ ਹੈ। ਅਤੇ ਅਸੀਂ ਅੱਜ ਦੇ ਸਮੇਂ 'ਚ ਕਿਹੜਿਆਂ ਰਾਹਾਂ 'ਤੇ ਤੁਰੇ ਹੋਏ ਹਾਂ? ਜਾਤਾਂ ਦੇ ਆਧਾਰ 'ਤੇ ਆਪਣੇ ਗੁਰੂ ਨੂੰ ਵੰਡੀ ਜਾਂਦੇ ਹਾਂ, ਆਪਣੇ ਧਰਮਾਂ ਦੇ ਆਧਾਰ 'ਤੇ ਵੰਡੀ ਜਾਂਦੇ ਹਾਂ। ਜੀ ਮੈਂ ਇੱਕ ਕਹਾਣੀ ਸੁਣਦਾ ਪਿਆ ਸੀਗਾ, ਉਹਦੇ ਵਿੱਚ ਵੀ ਇਹੀ ਚੀਜ਼ਾਂ ਬਹੁਤ ਪ੍ਰਤੱਖ ਰੂਪ ਵਿੱਚ ਦੱਸੀਆਂ ਕਿ ਇਹਨਾਂ ਚੀਜ਼ਾਂ ਨੂੰ ਨਾ ਮੰਨਿਆ ਜਾਵੇ, ਕਿ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਿਆ ਜਾਵੇ। ਪਰ ਇੱਕ ਇਨਸਾਨ ਜਿਸ ਦੇ ਨਾਲ ਮੈਂ ਕਈ ਇੱਕ ਵਾਰੀ ਗੱਲ ਕੀਤੀ, ਉਸਨੇ ਕਿਹਾ ਕਿ ਬਾਬਾ ਦੀਪ ਸਿੰਘ ਜੀ ਜਿਹੜੇ ਸਾਡੀ ਕੁੱਲ 'ਚੋਂ ਨੇ। ਕਿਹੜੀ ਕੁੱਲ 'ਚੋਂ ਨੇ ਗੁਰੂ ਬਾਬਾ ਦੀਪ ਸਿੰਘ ਜੀ? ਗੁਰੂ ਗੋਬਿੰਦ ਸਿੰਘ ਜੀ ਦੀ ਕੁੱਲ 'ਚੋਂ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਆਪ ਅੰਮ੍ਰਿਤ ਛਕਾ ਕੇ ਆਪਣਾ ਪੁੱਤਰ ਮੰਨਿਆ ਸੀਗਾ। ਅਤੇ ਤੁਸੀਂ ਕਿਹੜੀਆਂ ਕੁੱਲਾਂ ਦੀ ਗੱਲ ਕਰਦੇ ਹੋ, ਕਿਹੜੀਆਂ ਜਾਤਾਂ ਦੀ ਗੱਲ ਕਰਦੇ ਹੋ? ਜਾਤਾਂ ਦੇ ਆਧਾਰ 'ਤੇ ਜੀਣਾ ਛੱਡੋ, ਇਹ ਕਾਸਟਾਂ ਦੇ ਆਧਾਰ 'ਤੇ ਜੀਣਾ ਛੱਡੋ। ਪਹਿਲਾਂ ਸਾਨੂੰ ਇਹਨਾਂ ਚੀਜ਼ਾਂ ਨੂੰ ਸਮਝਣਾ ਪਏਗਾ ਕਿ ਗੁਰੂ ਸਾਹਿਬ ਨੇ ਸਾਡੇ ਲਈ ਕੀ ਫਰਮਾਨ ਜਾਰੀ ਕੀਤਾ ਹੈ, ਕੀ ਸਾਨੂੰ ਸਮਝਾਇਆ ਹੈ। ਇੱਕ ਹੋਣ, ਇੱਕ ਓੰਕਾਰ ਦਾ ਮਤਲਬ ਕੀ ਹੈ, ਇੱਕ ਹੋਣਾ ਕੀ ਹੈ, ਇੱਕ ਇਕਾਗਰਤਾ ਕੀ ਹੈ। ਜਦੋਂ ਤੱਕ ਸਾਨੂੰ ਇਹੀ ਚੀਜ਼ਾਂ ਨਹੀਂ ਸਮਝ, ਅਸੀਂ ਦੇਹਧਾਰੀਆਂ ਕੋਲ ਭੱਜੇ ਫਿਰਦੇ ਹਾਂ, ਸਾਨੂੰ ਕੋਈ ਆਪਣੇ ਸਮਾਜ ਦੀ ਸਮਝ ਨਹੀਂ, ਅਤੇ ਅਸੀਂ ਜਾਵਾਂਗੇ ਕਿਹੜੇ ਰਾਹ 'ਤੇ? ਸਾਨੂੰ ਤਾਂ ਆਪਣੇ ਸਮਾਜ ਦੀ ਸਮਝ ਨਹੀਂ ਲੱਗ ਰਹੀ, ਸਾਨੂੰ ਗੁਰੂ ਸਾਹਿਬ ਦੇ ਫਰਮਾਨ ਦੀ ਸਮਝ ਨਹੀਂ ਲੱਗ ਰਹੀ, ਅਸੀਂ ਕਿਸੇ ਨੂੰ ਕੀ ਸਮਝਾਵਾਂਗੇ?
ਸਮਝਣੀ ਤੇ ਇਹੀ ਚੀਜ਼ ਦੀ ਲੋੜ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੋ, ਪੜ੍ਹੋ ਜਿੰਨਾ ਹੋ ਸਕਦਾ। ਉਸ ਦੇ ਵਿੱਚ ਸਾਡੇ ਜੀਵਨ ਦੀ ਕੱਲੀ ਕੱਲੀ ਗੱਲ ਲਿਖੀ ਹੋਈ ਹੈ ਕਿ ਕਿਸ ਤਰ੍ਹਾਂ ਜੀਵਨ ਦੀ ਸ਼ੁਰੂਆਤ ਕਰਨੀ ਹੈ, ਕਿਸ ਤਰ੍ਹਾਂ ਜੀਵਨ ਦਾ ਅੰਤ ਹੁੰਦਾ ਹੈ। ਜੀਣ ਤੋਂ ਲੈ ਕੇ ਮਰਨ ਤੱਕ ਦੀਆਂ ਹਰ ਇੱਕ ਗੱਲ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਪਰ ਇਹਨੂੰ ਸਮਝਣਾ, ਇਹਨੂੰ ਗੱਲਾਂ ਨੂੰ ਸਮਝੋ, ਗੁਰੂ ਸਾਹਿਬ ਕੀ ਕਹਿ ਕੇ ਗਏ ਨੇ ਉਹਨਾਂ ਚੀਜ਼ਾਂ ਨੂੰ ਸਮਝੋ, ਨਾ ਕਿ ਜਾਤਾਂ ਦੇ ਆਧਾਰ ਤੇ ਗੁਰੂ ਸਾਹਿਬ ਨੂੰ ਵੰਡਿਆ ਜਾਵੇ। ਮੈਂ ਤਾਂ ਇਹੀ ਕਹੂੰਗਾ, ਸਗੋਂ ਜਾਤਾਂ ਨੂੰ ਛੱਡ ਕੇ, ਜਾਤ ਪਾਤ ਤੋਂ ਰਹਿਤ ਹੋ ਕੇ ਇੱਕ ਵੱਖਰੀ ਕੌਮ ਬਣਾਈ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਉਸ ਕੌਮ ਨੂੰ ਹੋਰ ਉੱਚਾ ਚੁੱਕਿਆ ਜਾਵੇ ਤਾਂ ਕਿ ਖਾਲਸਾ ਜਿਹੜਾ ਹੈ ਉਹ ਇੱਕ ਵਿਲੱਖਣ ਹੈ, ਉਸ ਨੂੰ ਹੋਰ ਉੱਚਾ ਦਰਜਾ ਮਿਲ ਸਕੇ। ਅਸੀਂ ਤਾਂ ਖੁਦ ਹੀ ਨਹੀਂ ਸਮਝ ਪਾ ਰਹੇ ਹਾਂ, ਅਸੀਂ ਆਪ ਹੀ ਗਲਤ ਰਾਹਾਂ 'ਤੇ ਤੁਰੇ ਹੋਏ ਹਾਂ, ਅਸੀਂ ਕਦੋਂ ਇਹਨਾਂ ਚੀਜ਼ਾਂ ਨੂੰ ਸਮਝਾਂਗੇ? ਬੇਸ਼ੱਕ ਮੈਂ ਦਾੜ੍ਹੀ ਕੱਟ ਹਾਂ, ਪਰ ਮੈਨੂੰ ਇੰਨੀ ਕੁ ਸਮਝ ਹੈ ਕਿ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਕੀ ਕਿਹਾ। ਮੈਂ ਮੰਨਦਾ ਵਾਂ ਕਈ ਘਰਾਂ ਦੀਆਂ ਮਜਬੂਰੀਆਂ ਨੇ, ਬਹੁਤ ਕੁਛ ਹੁੰਦਾ ਹੈ, ਸਾਰੇ ਅੰਮ੍ਰਿਤ ਇੱਕਦਮ ਨਹੀਂ ਛਕ ਸਕਦੇ, ਪਰ ਗੁਰੂ ਸਾਹਿਬ ਤੋਂ ਇੰਨੀ ਕੁ ਤਾਬਿਆ ਦਾ ਆਦਰ ਕਰੋ ਕਿ ਗੁਰੂ ਸਾਹਿਬ ਤੁਹਾਨੂੰ ਉਸ ਚੀਜ਼ 'ਤੇ ਚੱਲਣ ਦਾ ਰਾਹ ਬਖਸ਼ਿਸ਼ ਕਰਨ। ਸੋ ਇਹਨਾਂ ਚੀਜ਼ਾਂ ਨੂੰ ਸਮਝ ਕੇ ਉਸ ਰਾਹ 'ਤੇ ਪਓ, ਉਸ ਰਾਹਾਂ 'ਤੇ ਚੱਲੋ ਅਤੇ ਗੁਰੂ ਸਾਹਿਬ ਦੇ ਹੋ ਕੇ ਬਣੋ, ਨਾ ਕਿ ਕਾਸਟਾਂ ਦੇ ਆਧਾਰ 'ਤੇ ਗੁਰੂ ਸਾਹਿਬ ਨੂੰ ਵੰਡੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।